ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਮਹਿਲਾਂ ਚੌਂਕ ਵਿਖੇ ਸਿਮਰਨਜੀਤ ਸਿੰਘ ਮਾਨ ਦੀ ਸਹਾਇਤਾ ਨਾਲ ਬੀਬੀ ਅੰਗਰੇਜ਼ ਕੌਰ ਦੀ ਕੋਸ਼ਿਸ਼ ਦੇ ਦੋ ਮਹੀਨੇ ਪਹਿਲਾਂ ਸਿਲਾਈ ਸੈਂਟਰ ਖੋਲ੍ਹਿਆ ਗਿਆ, ਜਿਸ ਵਿੱਚ ਪਿੰਡ ਦੀਆਂ ਪੈਂਤੀ ਦੇ ਕਰੀਬ ਔਰਤਾਂ ਨੇ ਸਿਲਾਈ ਦਾ ਕੰਮ ਸਿੱਖਣਾ ਸ਼ੁਰੂ ਕਰ ਦਿੱਤਾ। ਹੁਣ ਇਹ ਔਰਤਾਂ ਹਰ ਤਰ੍ਹਾਂ ਦੇ ਸੂਟ ਦੀ ਸਿਲਾਈ ਕਰਦੀਆਂ ਹਨ। ਇਹ ਸੈਂਟਰ ਨੂੰ ਚਲਾ ਰਹੇ ਹਨ ਬੀਬਾ ਸੋਮਾ ਬੇਗਮ ਨੇ ਕਿਹਾ ਕਿ ਸਾਨੂੰ ਕੰਮ ਦੀ ਸਖਤ ਲੋੜ ਹੈ।
ਬੋਲੋ।
ਸਤਿ ਸ਼੍ਰੀ ਅਕਾਲ। ਸਾਡੇ ਮੈਡਮ ਨੇਗੇ ਸੋਮਾ ਬੇਗਮ, ਮਤਲਬ ਇਹ ਸਾਡਾ ਸੈਂਟਰ ਚਲਾ ਰਹੇ ਨੇ। ਇੰਨੀਆਂ ਕੁੜੀਆਂ ਇਹਨਾਂ ਕੋਲ ਕੰਮ ਕਰ ਰਹੀਆਂ ਨੇਗੀਆਂ। ਮਤਲਬ ਇਹ ਜਿਹੜਾ ਸੈਂਟਰ ਹੈਗਾ, ਸਿਮਰਨਜੀਤ ਮਾਨ ਸਿੰਘ ਜੀ ਤੇ ਬੀਬੀ ਅੰਗਰੇਜ਼ ਕੌਰ ਜਿਹੜੇ ਸਾਡੇ ਪਿੰਡ ਦੇ ਨੇਗੇ, ਉਹਨਾਂ ਵ- ਉਹਨਾਂ ਦੀ ਸਹਾਇਤਾ ਨਾਲ ਖੁਲਵਾਇਆ ਗਿਆ ਹੈਗਾ। ਇੱਥੇ ਹਰ ਇੱਕ ਤਰ੍ਹਾਂ ਦਾ ਸੂਟ ਆ ਜਿਹੜਾ ਅਸੀਂ ਤਿਆਰ ਕਰਦੇ ਆਂਗੇ। ਜਿਹਨੂੰ ਵੀ ਲੋੜ ਆਗੀ, ਉਹ ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਰੈਡੀ ਕਰਵਾ ਸਕਦਾ ਗਾ। ਸਿੰਪਲ ਸੂਟ, ਫਰੋਕ ਸੂਟ, ਜਿੱਦਾਂ ਦਾ ਵੀ ਰੈਡੀ ਕਰਵਾਉਣਾ ਚਾਹੁੰਦੇ ਨੇ, ਉੱਦਾਂ ਦਾ ਵੀ ਕਰਵਾ ਸਕਦੇ ਨੇ। ਤੇ ਸਾਡਾ ਪਿੰਡ ਹੈਗਾ ਮਹਿਲਾ ਚੌਂਕ। ਤੇ ਅਸੀਂ ਸਿਮਰਨਜੀਤ ਮਾਨ ਸਿੰਘ ਜੀ ਦਾ ਤੇ ਬੀਬੀ ਅੰਗਰੇਜ਼ ਕੌਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਜਿਨ੍ਹਾਂ ਨੇ ਮਤਲਬ ਇੱਥੇ ਕੁੜੀਆਂ ਨੂੰ ਕੰਮ ਕਰਨ ਦਾ ਮੌਕਾ ਦਿੱਤਾ।
ਰਿਪੋਰਟ ਰਾਜਵਿੰਦਰ ਸਿੰਘ ਸੂਲਰ ਘਰਾਟ।
ਤੇ ਸਾਡੀ ਬੇਨਤੀ ਹੈ ਕਿ ਵੀ ਅਸੀਂ ਸਾਨੂੰ ਸਾਰੀਆਂ ਕੁੜੀਆਂ ਨੂੰ ਰੁਜ਼ਗਾਰ ਦਿੱਤਾ ਜਾਵੇ, ਜੋ ਕੁੜੀਆਂ ਮਤਲਬ ਆਪਣੇ ਪੈਰਾਂ ਤੇ ਖੜਾ ਹੋ ਸਕਣ ਤੇ ਆਪਦਾ ਖਰਚਾ ਤੇ ਆਪਦੇ ਘਰ ਘਰਦਿਆਂ ਦਾ ਖਰਚਾ ਥੋੜਾ ਮੋਟਾ ਉਠਾ ਸਕਣ। ਧੰਨਵਾਦ।
ਇੱਕ ਮਿੰਟ ਜੀ, ਵੀਡੀਓ ਤੇ ਲੱਗ ਰਿਹਾ। ਹਾਂਜੀ, ਬੋਲੋ ਜੀ।
ਸਤਿ ਸ਼੍ਰੀ ਅਕਾਲ ਜੀ। ਸਾਡਾ ਪਿੰਡ ਮਹਿਲਾ ਚੌਂਕ ਆ ਜੀ। ਸਾਡੇ ਸੈਂਟਰ ਦਾ ਉਦਘਾਟਨ ਅੰਗਰੇਜ਼ ਕੌਰ ਨੇ ਕਰਿਆ ਸੀ ਜੀ। ਇਹ ਕਿਸੇ ਨੂੰ ਵੀ ਜ਼ਰੂਰਤ ਆ ਸਿਲਾਈ ਦੀ, ਕੋਈ ਵੀ ਕਿਸ ਤਰ੍ਹਾਂ ਦਾ ਵੀ ਕੱਪੜਾ ਸਿਵਾਉਣਾ ਜੀ, ਸਾਡੇ ਉਰੇ ਆ ਕੇ ਸਾਨੂੰ ਮਿਲੋ, ਅਸੀਂ ਹਰ ਤਰ੍ਹਾਂ ਦਾ ਕੱਪੜਾ ਤਿਆਰ ਕਰਕੇ ਦੇਵਾਂਗੇ ਜੀ।
ਠੀਕ ਹੈ, ਬਸ ਜੀ।